ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ। ਉਹਦੇ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ। ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ, ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ। ਲੱਤਾਂ 'ਚ ਜਾਨ ਹੀ ਨਹੀਂ ਹੈ ਜਮੀਂ ਬਰਾਬਰ ਖੜਨ ਦੀ ਗੱਲ।
ਉਹ ਐਨਓਸੀਆਂ ਨਹੀਂ ਜਾਰੀ ਹੋ ਰਹੀਆਂ ਸੀ ਉਹਨਾਂ ਦੇ ਦਫ਼ਤਰ ਦੇ ਵਿੱਚ। ਜਦੋਂ ਲੋਕ ਗਏ ਉੱਥੇ, ਲੋਕਾਂ ਨੇ ਜਾ ਕੇ ਸਵਾਲ ਕੀਤੇ ਕਿ ਐਨਓਸੀ ਕਿਉਂ ਨਹੀਂ ਦਿੰਦੇ, ਤਾਂ ਇੱਕ ਬੀਡੀਪੀਓ ਜਿਹੜੇ ਕਿ ਰਿਟਰਨਿੰਗ ਅਫਸਰ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਇਹ ਕਹਿਣ ਦਾ ਕਿ ਜੀ ਆਪੋਜੀਸ਼ਨ ਪਾਰਟੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਿਹਾ। ਦੱਸੋ, ਸਰਕਾਰੀ ਅਫਸਰ ਇਹ ਗੱਲ ਕਵੇ, ਕੀ ਬੀਡੀਪੀਓ ਰਿਟਰਨਿੰਗ ਅਫਸਰ ਨੇ? ਕੀ ਉਹ ਸਰਕਾਰ ਦੇ ਅਧਿਕਾਰੀ ਨੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਨੇ? ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਡੈਲੀਗੇਸ਼ਨ, ਜਿਹਦੇ 'ਚ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ, ਜਸਪ੍ਰੀਤ ਮਾਨ ਸਾਹਿਬ, ਐਡਵੋਕੇਟ ਸਿਮਰਨ ਟਿਵਾਣਾ। ਦੇਖੋ, ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਜਿਹੜੀਆਂ, ਉਹ ਸ਼ੁਰੂ ਹੋ ਚੁੱਕੀਆਂ ਨੇ, ਉਹਨਾਂ ਦਾ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈ। 1 ਤੋਂ ਲੈ ਕੇ 4 ਤਰੀਕ ਤੱਕ ਨੋਮੀਨੇਸ਼ਨ ਹੈ, 14 ਨੂੰ ਇਹ ਵੋਟਾਂ ਪੈਣੀਆਂ। ਔਰ ਕਮਾਲ ਦੀ ਗੱਲ ਇਹ ਹੈ ਕਿ ਵੋਟਾਂ ਦਾ ਐਲਾਨ ਹੁੰਦੇ ਸਾਰ, ਚੋਣਾਂ ਦਾ ਐਲਾਨ ਹੁੰਦੇ ਸਾਰ, ਜੋ ਕੁਝ ਪੰਚਾਇਤੀ ਚੋਣਾਂ 'ਚ ਇਸ ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਦੇ ਐਮਐਲਏਆਂ ਨੇ ਤੇ ਇਹਨਾਂ ਦੇ ਬੰਦਿਆਂ ਨੇ ਕੀਤਾ, ਉਹੀ ਕੁਝ ਹੁਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਵਿੱਚ ਸ਼ੁਰੂ ਹੋ ਗਿਆ। ਸੋ ਅੱਜ ਅਸੀਂ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ ਹੈ, ਰਾਜਕਮਲ ਚੌਧਰੀ ਸਾਹਿਬ, ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਲੈਕਸ਼ਨ ਕਮਿਸ਼ਨ ਦੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਕਿ ਇੱਕ ਮਾਹੌਲ ਦਿੱਤਾ ਜਾਵੇ ਜਿਹਦੇ 'ਚ ਅਮਨੋ ਅਮਾਨ ਦੇ ਨਾਲ ਇਹ ਚੋਣਾਂ ਹੋਣ। ਦੇਖੋ, ਡੈਮੋਕ੍ਰੇਸੀ ਬਚਦੀ ਕਿਵੇਂ ਹੈ? ਡੈਮੋਕ੍ਰੇਸੀ ਨੂੰ ਬਚਾਉਂਦੀਆਂ ਨੇ ਸੰਸਥਾਵਾਂ, ਔਰ ਚੋਣਾਂ ਦੌਰਾਨ ਜਿਹੜੀ ਸੰਸਥਾ ਦਾ ਸਭ ਤੋਂ ਵੱਡਾ ਰੋਲ ਹੈ, ਉਹ ਹੈ ਸਟੇਟ ਇਲੈਕਸ਼ਨ ਕਮਿਸ਼ਨ। ਜੇ ਦੂਜੀਆਂ ਹੁੰਦੀਆਂ ਤਾਂ ਫਿਰ ਚੀਫ ਇਲੈਕਟੋਰਲ ਪੰਜਾਬ ਸੀ, ਪਰ ਕਿਉਂਕਿ ਪੰਚਾਇਤਾਂ ਦੀਆਂ ਚੋਣਾਂ ਹੋਣ ਜਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ, ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਰਾਉਣੀ। ਔਰ ਲਗਾਤਾਰ ਟੀਵੀ ਤੁਸੀਂ ਕਵਰ ਕਰਦੇ ਹੋ, ਮੀਡੀਆ ਦੇ ਵਿੱਚ ਆ ਰਿਹਾ ਹੈ ਕਿ ਕਿਸ ਤਰੀਕੇ ਨੋਮੀਨੇਸ਼ਨ ਹੀ ਫਾਈਲ ਨਹੀਂ ਕਰਨ ਦਿੱਤਾ ਜਾ ਰਿਹਾ। ਮਤਲਬ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਸਾਨੂੰ ਇੱਕ ਵਾਰੀ ਵੋਟ ਪਾ ਦਿਓ 2022 ਚ, ਜੇ ਕੰਮ ਨਾ ਕੀਤਾ ਤਾਂ ਅਸੀਂ ਵੋਟਾਂ ਮੰਗਣ ਹੀ ਨਹੀਂ ਆਵਾਂਗੇ, ਤੇ ਅੱਜ ਉਹੀ ਆਮ ਆਦਮੀ ਪਾਰਟੀ ਦੀ ਸਰਕਾਰ ਵੋਟਾਂ ਹੋਣ ਹੀ ਨਹੀਂ ਦੇਣਾ ਚਾਹੁੰਦੀ, ਵੋਟਾਂ ਪੈਣ ਹੀ ਨਹੀਂ ਦੇਣਾ ਚਾਹੁੰਦੀ, ਤਾਂ ਇਹ ਤੋਂ ਮੰਦਭਾਗੇ ਹਾਲਾਤ ਪੰਜਾਬ ਦੇ ਕੀ ਹੋਣਗੇ? ਔਰ ਅੱਜ ਜਿਹੜੀਆਂ ਗੱਲਾਂ ਨਾਲ ਲੈ ਕੇ ਅਸੀਂ ਮਿਲੇ ਹਾਂ, ਮੇਰੇ ਨਾਲ ਸਰਬਜੀਤ ਝਿੰਜਰ ਸਾਹਿਬ ਨੇ। ਘਨੌਰ ਹਲਕੇ ਦੇ ਵਿੱਚ ਸਵੇਰੇ ਜਦੋਂ ਝਿੰਜਰ ਸਾਹਿਬ ਉੱਥੇ ਆਪਣੇ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟਾਂ ਦੇ ਕਾਗਜ਼ ਭਰਵਾਉਣ ਲਈ ਪਹੁੰਚਦੇ ਨੇ, ਤਾਂ ਪਹਿਲਾਂ ਤਾਂ ਕਿਲੋ ਕਿਲੋਮੀਟਰ ਤੇ ਸਾਰਿਆਂ ਨੂੰ ਰੋਕ ਦਿੰਦੇ ਨੇ। ਝਿੰਜਰ ਸਾਹਿਬ ਵੀ ਨੈਚੁਰਲੀ ਆ ਗੇਟ ਦੇ ਬਾਹਰ ਸੀ। ਅੰਦਰ ਜਿਹੜੇ ਕੈਂਡੀਡੇਟ ਆਪਣੇ ਨੋਮੀਨੇਸ਼ਨ ਫਾਈਲ ਕਰਨ ਗਏ, ਉਹਨਾਂ ਦੇ ਨੋਮੀਨੇਸ਼ਨ ਪੇਪਰ ਉੱਥੇ ਐਮਐਲਏ ਗੁਰਲਾਲ ਘਲੌਰ ਦੇ ਬੰਦੇ ਬੈਠੇ ਸੀ, ਉਹਨਾਂ ਨੇ ਰਿਟਰਨਿੰਗ ਅਫਸਰ, ਉੱਥੇ ਦੇ ਡੀਐਸਪੀ ਤੇ ਐਸਐਚਓ ਦੇ ਸਾਹਮਣੇ ਹੀ ਪਾੜ ਕੇ ਸਿੱਟਤੇ।
ਕੀ ਇਸ ਤਰੀਕੇ ਅਸੀਂ ਡੈਮੋਕ੍ਰੇਸੀ ਨੂੰ ਬਚਾਵਾਂਗੇ? ਆਹੀ ਕੁਝ ਪੱਟੀ ਦੇ ਵਿੱਚ ਹੋ ਰਿਹਾ, ਇਹੀ ਕੁਝ ਸਾਰੇ ਪੰਜਾਬ ਦੇ ਵਿੱਚ ਹੋ ਰਿਹਾ। ਸੋ ਜਿਸ ਤਰੀਕੇ ਦਾ ਮਾਹੌਲ ਸਿਰਜਿਆ ਜਾ ਰਿਹਾ, ਅੱਜ ਬੜੀ ਵੱਡੀ ਜ਼ਿੰਮੇਵਾਰੀ ਹੈ ਇਲੈਕਸ਼ਨ ਕਮਿਸ਼ਨ ਤੇ। ਔਰ ਪਿਛਲੀ ਵਾਰ ਵੀ ਇਹ ਸਾਰਾ ਕੁਝ ਕੋਰਟਾਂ ਦੇ ਵਿੱਚ ਗਿਆ ਸੀ, ਕੋਰਟਾਂ ਤੋਂ ਫਿਰ ਬੜੇ ਸਖਤ ਫੈਸਲੇ ਆਏ ਸੀ। ਸੋ ਅੱਜ ਅਸੀਂ ਉਮੀਦ ਕਰਦੇ ਹਾਂ ਕਿ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਇਹ ਜਿਹੜੀਆਂ ਸ਼ਿਕਾਇਤਾਂ ਅਸੀਂ ਲੈ ਕੇ ਆ ਰਹੇ ਹਾਂ, ਇਹਨਾਂ ਤੇ ਕਾਰਵਾਈ ਕਰਨਗੇ, ਕਿਉਂਕਿ ਕੱਲ ਵੀ ਤੁਸੀਂ ਦੇਖਿਆ ਵੀ ਨਾਭੇ ਦੇ ਵਿੱਚ ਜਿਹੜੀ ਬੀਡੀਪੀਓ ਬਲਜੀਤ ਕੌਰ ਢਿੱਲੋਂ, ਉਹ ਜਦੋਂ ਉਹਨਾਂ ਕੋਲੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨਓਸੀ ਲੈਣ ਵਾਸਤੇ ਗਏ, ਐਨਓਸੀ ਦੀ ਜਿਹੜੀ ਸਮੱਸਿਆ ਉਹ ਸਾਰੇ ਪੰਜਾਬ ਦੇ ਵਿੱਚ ਹੈ। ਲਗਾਤਾਰ ਚੁੱਲ੍ਹਾ ਟੈਕਸ ਜਾਂ ਹੋਰ ਟੈਕਸ ਨੇ ਜਿਹੜੇ, ਉਹਨਾਂ ਦੇ ਨਾਂ ਤੇ ਕੈਂਡੀਡੇਟਾਂ ਦੀ ਖੱਜਲ ਖੁਆਰੀ ਹੋ ਰਹੀ ਹੈ। ਉਹਦੇ ਲਈ ਇਹ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਹਾਈ ਕੋਰਟ ਜਾਣਾ ਪਿਆ। ਹਾਈ ਕੋਰਟ ਜਦੋਂ ਸਾਡਾ ਕੇਸ ਸੁਣਵਾਈ ਲਈ ਲੱਗਿਆ, ਫਿਰ ਇੱਕ ਨੋਟੀਫਿਕੇਸ਼ਨ ਜਾਰੀ ਹੋਈ ਜੀ ਐਨਓਸੀ ਦੀ ਤਾਂ ਲੋੜ ਹੀ ਨਹੀਂ, ਤੁਸੀਂ ਐਫੀਡੇਵਿਟ ਦੇ ਦਿਓ। ਪਰ ਮੈਂ ਉਹ ਵੀ ਅੱਜ ਇਹਨਾਂ ਨੂੰ ਦੱਸ ਕੇ ਆਇਆ ਚੀਫ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਕਿ ਜੀ ਜੇ ਐਫੀਡੇਵਿਟ ਵੀ ਦੇ ਦਿਆਂਗੇ, ਐਫੀਡੇਵਿਟ 'ਚ ਕਿਉਂਕਿ ਅਫਸਰ ਕਿਹੜਾ ਸਹਿਯੋਗ ਕਰ ਰਹੇ ਨੇ, ਅਫਸਰ ਦਾ ਕਿਸੇ ਦਾ ਕੋਈ ਸਹਿਯੋਗ ਨਹੀਂ, ਕੋਈ ਦੱਸ ਹੀ ਨਹੀਂ ਰਿਹਾ ਕਿ ਕਿਹਦਾ ਕਿੰਨਾ ਬਕਾਇਆ। ਕੱਲ੍ਹ ਨੂੰ ਉਹ ਐਫੀਡੇਵਿਟਾਂ ਦੇ ਵਿੱਚ ਨੁਕਸ ਕੱਢਣਗੇ। ਸੋ ਅੱਜ ਮੈਂ ਅਕਾਲੀ ਦਲ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਕੈਂਡੀਡੇਟ ਹੈ, ਮੈਂ ਉਹਨਾਂ ਨੂੰ ਇੱਕ ਵਾਰ ਫੇਰ ਬੇਨਤੀ ਕਰਦਾ, ਵੈਸੇ ਮੈਂ ਕੱਲ ਦੀ ਉਹਨਾਂ ਨਾਲ ਰਾਬਤੇ 'ਚ ਆ, ਕਿ ਆਪਣੇ ਐਫੀਡੇਵਿਟ ਦੇ ਵਿੱਚ ਇਹ ਗੱਲ ਜ਼ਰੂਰ ਲਿਖੋ ਕਿ ਜੀ ਅਫਸਰ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ, ਅਸੀਂ ਆਪਣੇ ਮੁਤਾਬਿਕ ਜਿੰਨਾ ਬਕਾਇਆ ਸੀ ਉਹ ਭਰ ਚੁੱਕੇ ਹਾਂ, ਜੇ ਕੋਈ ਬਕਾਇਆ ਫਿਰ ਵੀ ਕੱਢਿਆ ਜਾਂਦਾ ਤਾਂ ਅਸੀਂ ਸਕਰੂਟਨੀ ਦੇ ਟਾਈਮ ਸਾਨੂੰ ਦੱਸਿਆ ਜਾਵੇ ਤੇ ਅਸੀਂ ਭਰਨ ਲਈ ਪਾਬੰਦ ਹੋਵਾਂਗੇ। ਤੇ ਕੱਲ ਉਸੇ ਚੀਜ਼ ਨੂੰ ਲੈ ਕੇ ਜਿਹੜੇ ਨਾਭੇ ਦੇ ਬੀਡੀਪੀਓ ਹੈ, ਉਹ ਐਨਓਸੀਆਂ ਨਹੀਂ ਜਾਰੀ ਹੋ ਰਹੀਆਂ ਸੀ, ਉਹਨਾਂ ਦੇ ਦਫ਼ਤਰ ਦੇ ਵਿੱਚ ਜਦੋਂ ਲੋਕ ਗਏ, ਉੱਥੇ ਲੋਕਾਂ ਨੇ ਜਾ ਕੇ ਸਵਾਲ ਕੀਤੇ ਕਿ ਐਨਓਸੀ ਕਿਉਂ ਨਹੀਂ ਦਿੰਦੇ, ਤਾਂ ਇੱਕ ਬੀਡੀਪੀਓ ਜਿਹੜੇ ਕਿ ਰਿਟਰਨਿੰਗ ਅਫਸਰ ਨੇ, ਉਹਨਾਂ ਦਾ ਕੋਈ ਮਤਲਬ ਨਹੀਂ ਬਣਦਾ ਇਹ ਕਹਿਣ ਦਾ ਕਿ ਜੀ ਆਪੋਜੀਸ਼ਨ ਪਾਰਟੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਿਹਾ। ਦੱਸੋ, ਸਰਕਾਰੀ ਅਫਸਰ ਇਹ ਗੱਲ ਕਵੇ, ਕੀ ਬੀਡੀਪੀਓ ਰਿਟਰਨਿੰਗ ਅਫਸਰ ਨੇ, ਕੀ ਉਹ ਸਰਕਾਰ ਦੇ ਅਧਿਕਾਰੀ ਨੇ ਜਾਂ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜਿਨ੍ਹਾਂ ਨੂੰ ਸਰਕਾਰ ਤੇ ਵਿਰੋਧੀ ਇਹ ਕਹਿਣਾ ਪੈ ਰਿਹਾ ਕਿ ਜੀ ਵਿਰੋਧੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭ ਰਹੇ? ਕਿ ਇਹ ਹਾਲਾਤਾਂ ਦੇ ਵਿੱਚ ਉਰੇ ਫ੍ਰੀ ਤੇ ਫੇਅਰ ਇਲੈਕਸ਼ਨ ਹੋਏਗੀ? ਅਸੀਂ ਗਿੱਦੜਬਾਹਾ ਦੀ ਇੱਕ ਸ਼ਿਕਾਇਤ ਜਿਹੜੀ ਅਸੀਂ ਦਿੱਤੀ ਹੈ, ਉੱਥੇ ਦੇ ਜਿਹੜੇ ਐਸਡੀਐਮ ਨੇ ਸਰਦਾਰ ਜਸਪਾਲ ਸਿੰਘ ਬਰਾੜ, ਉਹ ਇਹ ਭੁੱਲ ਚੁੱਕੇ ਨੇ ਕਿ ਮੈਂ ਐਸਡੀਐਮ ਹਾਂ, ਮੇਰੇ ਤੇ ਜ਼ਿੰਮੇਵਾਰੀ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੀ। ਉਹ ਆਮ ਆਦਮੀ ਪਾਰਟੀ ਦੇ ਵਰਕਰ ਬਣੇ ਨੇ। ਪੰਚਾਇਤੀ ਚੋਣਾਂ ਦੇ ਵਿੱਚ ਵੀ ਜਿਹੜੀ ਉੱਥੇ ਧੱਕੇਸ਼ਾਹੀ ਹੋਈ ਸੀ, ਉਹਦੇ ਲਈ ਇਹ ਜ਼ਿੰਮੇਵਾਰ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਬਾਅਦ ਦੇ ਵਿੱਚ ਗਿੱਦੜਬਾਹਾ ਦੀਆਂ ਪੰਚਾਇਤੀ ਚੋਣਾਂ ਰੱਦ ਹੋਈਆਂ ਸੀ, ਉਹ ਬਾਅਦ ਚ ਕਰਾਈਆਂ ਸੀ। ਸੋ ਹੁਣ ਫੇਰ ਉਹੀ ਜਸਪਾਲ ਸਿੰਘ ਬਰਾੜ ਸਾਹਿਬ ਉੱਥੇ ਲੱਗੇ ਨੇ। ਸੋ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਿਹਾ ਕਿ ਚਾਹੇ ਜਸਪਾਲ ਸਿੰਘ ਬਰਾੜ ਹੋਣ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਚਾਹੇ ਬਲਜੀਤ ਕੌਰ ਢਿੱਲੋਂ ਹੈ, ਤੁਰੰਤ ਪ੍ਰਭਾਵ ਨਾਲ ਬਦਲੀ ਕਰੋ, ਤੇ ਜਿਹੜੇ ਘਨੌਰ ਦੇ ਡੀਐਸਪੀ ਹੈ, ਚਾਹੇ ਚੀਮਾ ਸਾਹਿਬ ਹੈ, ਚਾਹੇ ਐਸਐਚਓ ਹੈ, ਚਾਹੇ ਉੱਥੇ ਦੇ ਰਿਟਰਨਿੰਗ ਅਫਸਰ ਹੈ, ਇਹਨਾਂ ਦੇ ਖਿਲਾਫ ਐਕਸ਼ਨ ਲੈ ਕੇ ਇਹ ਵਿਸ਼ਵਾਸ ਦਿਵਾਓ ਪੋਲੀਟੀਕਲ ਪਾਰਟੀਆਂ ਨੂੰ ਕਿ ਘੱਟੋ ਘੱਟ ਇੱਕ ਮੌਕਾ ਦਿੱਤਾ ਜਾਊਗਾ, ਵੋਟਾਂ ਪੈਣ ਦਿੱਤੀਆਂ ਜਾਣਗੀਆਂ। ਅਗਰ ਇਸੇ ਤਰੀਕੇ ਨਿਰਵਿਰੋਧ ਤੁਸੀਂ ਸਰਕਾਰ ਦੇ ਬੰਦਿਆਂ ਨੂੰ ਜਿਤਾਉਣਾ ਹੈ, ਫਿਰ ਤਾਂ ਚੋਣਾਂ ਦੀ ਲੋੜ ਹੀ ਨਹੀਂ, ਫਿਰ ਤਾਂ ਨੋਮੀਨੇਟ ਹੀ ਕਰ ਦਿਆ ਕਰੋ। ਸੋ ਇਹ ਸਾਰੀਆਂ ਬੇਨਤੀਆਂ ਲੈ ਕੇ ਮਿਲੇ ਆ, ਵਿਸ਼ਵਾਸ ਦਿਵਾਇਆ ਸਟੇਟ ਇਲੈਕਸ਼ਨ ਕਮਿਸ਼ਨਰ ਨੇ ਕਿ ਕਾਰਵਾਈ ਹੋਊਗੀ। ਬਾਕੀ ਮੈਂ ਬੇਨਤੀ ਕਰਦਾ ਕਿ ਝਿੰਜਰ ਸਾਹਿਬ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਗੇ ਜੋ ਜੋ ਅੱਜ ਘਨੌਰ ਦੇ ਵਿੱਚ ਹੋਇਆ, ਜਿਸ ਤਰੀਕੇ ਡੈਮੋਕ੍ਰੇਸੀ ਦਾ ਘਾਣ ਹੋਇਆ, ਉਹ ਝਿੰਜਰ ਸਾਹਿਬ ਤੁਹਾਨੂੰ ਦੱਸਣਗੇ।
ਹੈਰਾਨੀ ਇਸ ਗੱਲ ਤੋਂ ਹੈ ਕਿ ਰਿਟਰਨਿੰਗ ਅਫਸਰ ਜਿੱਥੇ ਬੈਠੇ ਨੇ, ਜਿੱਥੇ ਫਾਰਮ ਜਮ੍ਹਾਂ ਹੁੰਦੇ ਨੇ, ਉਹ ਨਾਲ ਨਾਲ ਦੇ ਜਿਹੜੇ ਘਨੌਰ ਬਲਾਕ ਤੇ ਸ਼ੰਭੂ ਬਲਾਕ ਦੇ ਬਿਲਕੁਲ ਨਾਲ ਨਾਲ ਜਿਹੜੇ ਸਥਾਨ ਬਣਾਏ ਗਏ ਨੇ, ਜਿੱਥੇ ਰਿਟਰਨਿੰਗ ਅਫਸਰ ਅਲੱਗ-ਅਲੱਗ ਬੈਠੇ ਨੇ ਜਿਹੜੇ ਫਾਰਮ ਜਮ੍ਹਾਂ ਕਰ ਰਹੇ ਨੇ। ਅੱਜ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਫਾਰਮ ਜਮ੍ਹਾਂ ਕਰਾਉਣ ਲਈ ਪਹੁੰਚੇ, 11 ਵਜੇ ਫਾਰਮ ਜਮ੍ਹਾਂ ਕਰਾਉਣ ਦਾ ਟਾਈਮ ਸੀ, 12:30 ਵਜੇ ਤੱਕ ਦਾ ਬਾਹਰ ਧੱਕੇ ਖਾ ਰਹੇ ਸੀ ਡੀਐਸਪੀ ਹਰਮਨਦੀਪ ਸਿੰਘ ਤੇ ਆਕਾਸ਼ ਸ਼ਰਮਾ, ਇੰਸਪੈਕਟਰ ਐਸਐਚਓ ਘਨੌਰ। ਇਹ ਦੋਨੋਂ ਬੰਦਿਆਂ ਨੇ, ਅਫਸਰਾਂ ਨੇ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ। ਜਦੋਂ ਮੈਂ ਆਪ ਗਿਆ ਉੱਥੇ, ਤੁਸੀਂ ਦੇਖਿਆ ਸਾਰਿਆਂ ਨੇ ਮੀਡੀਆ ਰਾਹੀਂ ਕਿ ਕਹਿੰਦੇ ਜੀ ਅੰਦਰੋਂ ਸੁਨੇਹਾ ਆਊਗਾ ਤਾਂ ਭੇਜਾਂਗੇ। ਇਹ ਕੀ ਮਤਲਬ ਹੋਇਆ ਜੀ? ਜੇ ਉਮੀਦਵਾਰ ਜਾਊਗਾ ਤਾਂ ਹੀ ਫਾਰਮ ਜਮ੍ਹਾਂ ਕਰਾਊਗਾ। ਅੰਦਰੋਂ ਰਿਟਰਨਿੰਗ ਅਫਸਰ ਨੂੰ ਕੀ ਪਤਾ ਕਿ ਕੌਣ ਫਾਰਮ ਭਰਨ ਆਇਆ? 1 ਕਿਲੋਮੀਟਰ ਤੱਕ ਨਾਕੇ ਲਾਏ ਹੋਏ ਨੇ। ਉਹ ਤੋਂ ਅੱਗੇ ਕੱਲੇ ਕੈਂਡੀਡੇਟ ਨੂੰ ਜਾਣ ਦਿੰਦੇ ਨੇ, ਗਵਾਹਾਂ ਨੂੰ ਜਾਣ ਨਹੀਂ ਦਿੰਦੇ, ਕਿਉਂਕਿ ਦੋ ਗਵਾਹ ਚਾਹੀਦੇ ਨੇ ਨਾਲ। ਅੰਦਰ ਜੇ ਕੋਈ ਰਿਟਰਨਿੰਗ ਅਫਸਰ ਤੱਕ ਦਾ ਪਹਿਲੀ ਗੱਲ ਤਾਂ ਪਹੁੰਚਣ ਨਹੀਂ ਦਿੰਦੇ। ਜੇ ਪਹੁੰਚਦੇ ਨੇ, ਰਿਟਰਨਿੰਗ ਅਫਸਰ ਕਹਿੰਦਾ ਕਿ ਭਾਈ ਗਵਾਹ ਲੈ ਕੇ ਆਓ, ਫੇਰ ਬਾਹਰ। ਘਨੌਰ, ਐਮਐਲਏ ਘਨੌਰ, ਜਿਹੜਾ ਕਿ ਆਪਾਂ ਨੂੰ ਪਤਾ ਕਿ ਟਰਾਲੀ ਚੋਰੀ ਤੋਂ ਸਟਾਰਟ ਹੋਈ ਸੀ ਘਨੌਰ ਤੋਂ, ਧਰਨੇ ਤੋਂ, ਕਹਿਣ ਤੋਂ ਗੁਰੇਜ਼ ਨਹੀਂ। ਜਿਹੜੇ ਗੁੰਡਿਆਂ ਨੇ ਕਿਸਾਨਾਂ ਦੀਆਂ, ਪੰਜਾਬ ਦੀਆਂ ਸ਼ੰਭੂ ਧਰਨੇ ਤੋਂ ਟਰਾਲੀਆਂ ਚੋਰੀ ਕਰਾਉਣ ਚ ਰੋਲ ਨਿਭਾਇਆ ਸੀ, ਉਹ ਅੱਜ ਉੱਥੇ ਦਫ਼ਤਰ 'ਚ ਬਹਿ ਕੇ ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਗਜ਼ ਜਿਹੜਾ ਉਮੀਦਵਾਰ ਜਾਂਦਾ ਪਾ ਦਿੰਦੇ ਨੇ। ਹੁਣ ਇੱਕ ਲੇਡੀ ਜੋ ਉਮੀਦਵਾਰ ਹੈ, ਉਹ ਅੰਦਰ ਜਾਂਦੀ ਆ, ਹੁਣ ਉਹ ਤੋਂ ਫਾਰਮ ਖੋਹ ਲੈਂਦੇ ਨੇ। ਮੈਂ ਇੱਕ ਦੋ ਦਾ ਨਾਮ ਹੀ ਲੈ ਦੇਣਾ। ਇੱਕ ਹੈਗਾ ਇੰਦਰਜੀਤ ਸਿੰਘ ਸਿਆਲੂ, ਅਗਵਾਈ ਕਰ ਰਿਹਾ ਸੀ। ਇਹ ਗੁਰਲਾਲ ਘਨੌਰ ਦਾ ਖਾਸਮ ਖਾਸ ਚਮਚਾ। ਨਾਮ ਮੈਂ ਤਾਂ ਲਿਆ, ਸਾਰਿਆਂ ਦੇ ਨਾਮ ਆ ਗਏ ਮੇਰੇ ਕੋਲ, ਜਿਹੜੇ ਚਾਰ ਪੰਜ ਸਪੈਸ਼ਲ ਉੱਥੇ ਬੈਠੇ ਸੀ। ਬਖਸ਼ਾਂਗੇ ਕਿਸੇ ਨੂੰ ਨਹੀਂ, ਬਾਏ ਨੇਮ ਬੋਲਾਂਗੇ ਕੱਲੇ ਕੱਲੇ ਦਾ, ਕੋਈ ਡਰ ਭੈ ਨਹੀਂ।
ਇਹ ਅਫਸਰ ਜਿਹੜੇ ਵਿੱਚੇ ਬੀਡੀਪੀਓ ਕੱਲ ਦੇ ਜਿਹੜੇ ਦੋਨੋਂ ਬਲਾਕਾਂ ਦੇ ਅਕਾਲੀ ਦਲ ਦੇ ਉਮੀਦਵਾਰ ਸ਼ੰਭੂ ਬਲਾਕ ਤੇ ਘਨੌਰ ਬਲਾਕ ਧੱਕੇ ਖਾਂਦੇ ਫਿਰਦੇ ਨੇ, ਕੋਈ ਐਨਓਸੀ ਨਹੀਂ। ਕਿਸੇ ਨੂੰ ਟੈਕਸ ਦਿੰਦੇ ਨੇ, ਕਿਸੇ ਨੂੰ ਨਹੀਂ ਦਿੰਦੇ। 5-5 ਘੰਟੇ ਮਿੰਨਤਾਂ ਕਰਦੇ ਆ। ਕਦੇ ਕਹਿੰਦੇ ਨੇ ਘਨੌਰ ਆ ਜਾਓ, ਕਦੇ ਕਹਿੰਦੇ ਨੇ ਅਸੀਂ ਰਾਜਪੁਰੇ ਬੈਠੇ ਆ, ਕਦੇ ਕਹਿੰਦੇ ਅਸੀਂ ਸ਼ੰਭੂ ਬਲਾਕ 'ਚ ਬੈਠੇ ਆ। ਮਤਲਬ ਹੈਰਾਨੀ ਇਹ ਹੈ ਕਿ ਲੋਕਤੰਤਰ ਦਾ ਘਾਣ ਹੈ, ਫਾਰਮ ਹੀ ਨਹੀਂ ਭਰਨ ਦੇ ਜਾ ਰਹੇ। ਜੇ ਆਮ ਆਦਮੀ ਪਾਰਟੀ ਇੰਨੇ ਆਪਣੇ ਆਪ ਨੂੰ ਸਮਝਦੇ ਆ ਕਿ ਅਸੀਂ ਕੰਮ ਕੀਤੇ ਨੇ, ਜੇ ਇੰਨੀ ਉਹ ਜਾਨ ਹੈ, ਫਾਰਮ ਭਰੋ, ਬਰਾਬਰ ਇਲੈਕਸ਼ਨ ਲੜੋ। ਇਹ ਕੀ ਹੋਇਆ ਕਿ ਤੁਸੀਂ ਫਾਰਮ ਹੀ ਨਹੀਂ ਭਰਨ ਦੋਗੇ? ਅਕਾਲੀ ਦਲ ਦੇ ਉਮੀਦਵਾਰਾਂ ਨੂੰ ਜਦੋਂ ਅੰਦਰ ਜਾਣ ਤੋਂ ਪੁਲਿਸ ਨੇ ਰੋਕਿਆ ਸੀ, ਉੱਥੇ ਗਾਹ ਪਾ ਕੇ ਕੁਝ ਉਮੀਦਵਾਰ ਜਦੋਂ ਅੰਦਰ ਵੜੇ, ਨਾਲ ਹੀ ਫਾਰਮ ਖੋਲ੍ਹ ਲੈਂਦੇ ਨੇ। ਸੋ ਜਿੱਥੇ ਮੇਰੀ ਮਾਨਯੋਗ ਚੋਣ ਕਮਿਸ਼ਨ ਨੂੰ ਅਸੀਂ ਕਲੇਰ ਸਾਹਿਬ ਵੀ ਮਿਲ ਕੇ ਆਏ ਆ, ਜਿੱਥੇ ਬੇਨਤੀ ਹੈ ਤੇ ਐਕਸ਼ਨ ਲਿਆ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਇਹ ਜਿਹੜਾ ਨੰਗਾ ਨਾਚ ਘਨੌਰ 'ਚ ਚੱਲ ਰਿਹਾ, ਇਹ ਨਾ ਕਰੋ। ਇਹ ਸਰਕਾਰ 5-7 ਮਹੀਨੇ ਦੀ ਹੈ, ਦਬਾਅ ਹੇਠ ਵਾਲਾ ਕੰਮ ਨਾ ਕਰੋ। ਖਾਸ ਕਰਕੇ ਐਮਐਲਏ 31 ਮਾਰਚ 2026 ਤੱਕ ਦੀ ਵੈਲਿਡਿਟੀ ਇਹਨਾਂ ਦੀ 4-5 ਮਹੀਨੇ ਦੀ। ਉਹ ਤੋਂ ਬਾਅਦ ਇਹ ਸਾਰਿਆਂ ਨੂੰ ਬਦਲ ਕੇ 80% ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਬਦਲ ਕੇ ਇਹਨਾਂ ਨੇ ਹਲਕਾ ਚਾਰ ਲਾ ਦੇਣੇ ਅਗਲੇ 5-4 ਮਹੀਨੇ ਦੇ ਵਿੱਚ ਨਵੇਂ, ਕਿਉਂਕਿ 80% ਜਿਹੜਾ ਇਹ ਮਹਿਕਮਾ ਪੁਰਾਣਾ ਟਰਾਲੀ ਚੋਰ, ਇਹਨਾਂ ਦੀਆਂ ਟਿਕਟਾਂ ਬਦਲ ਕੇ ਨਵੇਂ ਬੰਦੇ ਲਿਆਉਣਗੇ, ਟਿਕਟਾਂ ਵੀ ਨਹੀਂ ਮਿਲਣੀਆਂ। ਸੋ ਜਿਹੜੇ ਬੰਦਿਆਂ ਨੂੰ ਟਿਕਟਾਂ ਨਹੀਂ ਮਿਲਣੀਆਂ, ਅਫਸਰਾਂ ਨੂੰ ਬੇਨਤੀਆਂ ਦੇ ਥੱਲੇ ਨਾ ਲੱਗੋ ਜਿਹੜੇ ਉਹਨਾਂ ਦੇ ਗੁੰਡੇ ਨੇ। ਮੈਂ ਸਖਤੀ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ, ਹੁਣ ਦੇਖੋ ਬੇਨਤੀ ਵਾਲਾ ਕੰਮ ਤਾਂ ਗਿਆ ਖਤਮ ਹੋਣ, ਕਿ 19 ਦੀਆਂ 21 ਦੀ ਕਹਾਵਤ ਹੈ, ਜਦੋਂ ਸਮਾਂ ਆਇਆ ਬਾਏ ਨੇਮ ਤੁਹਾਡੇ 19 ਦੀਆਂ 121 ਮੁੜਾਂਗੇ। ਫਿਰ ਇਹ ਹੁਣ ਲਿਹਾਜ਼ ਨਹੀਂ ਹੈਗੀ ਕਿਸੇ ਗੱਲ ਦੀ, ਕਿਉਂਕਿ ਅਸੀਂ ਬੇਨਤੀਆਂ ਕਰ ਰਹੇ ਹਾਂ ਮਾਨਯੋਗ ਚੋਣ ਕਮਿਸ਼ਨ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਕਿ ਇਹ ਜਿਹੜਾ ਟਰਾਲੀ ਚੋਰ ਮਹਿਕਮੇ ਨੂੰ ਨੱਥ ਪਾਓ, ਕਿਉਂਕਿ ਇਹ ਲੋਕਤੰਤਰ ਦਾ ਘਾਣ ਕਰ ਰਿਹਾ। ਤੁਸੀਂ ਕਰੋ, ਇਲੈਕਸ਼ਨ ਲੜੋ। ਡਰਾਵੇ ਮਾਰੇ ਜਾ ਰਹੇ ਨੇ। ਅਕਾਲੀ ਦਲ ਦੇ ਜਿਹੜੇ ਉਮੀਦਵਾਰ ਅਸੀਂ ਖੜੇ ਕਰਦੇ, ਉਹਨਾਂ ਤੇ ਪਰਚੇ ਪਾਏ ਜਾ ਰਹੇ ਨੇ। ਰਾਤ ਵੀ ਮੈਂ ਇੱਕ ਲਾਈਵ ਪਾਇਆ ਸੀ, ਜਿਹੜੇ ਉਮੀਦਵਾਰ ਦਾ ਪਤਾ ਲੱਗ ਜਾਂਦਾ ਕਿ ਅਕਾਲੀ ਦਲ ਵੱਲੋਂ ਖੜ ਗਿਆ, ਉਹਦੇ ਘਰੇ ਪੁਲਿਸ ਪਹੁੰਚ ਜਾਂਦੀ ਆ, ਉਹਦੇ ਸਰਪੰਚ ਕੋਲ ਪੁਲਿਸ ਦਾ ਸੁਨੇਹਾ ਪਹੁੰਚ ਜਾਂਦਾ ਕਿ ਇਹਨੂੰ ਇਹ ਘਨੌਰ ਤਾਂ ਤਾਲਿਬਾਨ ਬਣਾ ਕੇ ਰੱਖਦੇ ਆ। ਇੰਨਾ ਡਰ ਕੀ ਇਹਨਾਂ ਨੂੰ? ਜੇ ਮਤਲਬ ਇੰਨਾ ਤੁਸੀਂ ਲੋਕਪ੍ਰਿਯ ਲੋਕਾਂ ਦੇ ਵਿੱਚ, ਇੰਨੇ ਤੁਸੀਂ ਕੰਮ ਕੀਤੇ ਨੇ, 4 ਸਾਲ 'ਚ ਬਰਾਬਰ ਖੜੋ। ਲੱਤਾਂ 'ਚ ਜਾਨ ਹੀ ਨਹੀਂ ਹੈ ਜਮੀ ਬਰਾਬਰ ਖੜਨ ਦੀ। ਗੱਲ ਕੀ ਆ ਕਿ ਆਮ ਆਦਮੀ ਪਾਰਟੀ ਨੂੰ ਕੈਂਡੀਡੇਟ ਵੀ ਨਹੀਂ ਲੱਭ ਰਹੇ ਹੁਣ ਤੱਕ। ਅੱਜ ਤੱਕ ਵੀ ਆਮ ਆਦਮੀ ਪਾਰਟੀ ਦੂਜੀਆਂ ਪਾਰਟੀਆਂ ਤੋਂ ਲੱਭ ਲੱਭ ਕੇ ਕੈਂਡੀਡੇਟ ਖੜਾ ਰਹੀ ਹੈ, ਹਾਲਾਤ ਨੇ। ਸੋ ਇਸ ਲਈ ਬੇਨਤੀ ਆ ਕਿ ਇਹ ਜਿਹੜਾ ਗੁੰਡਾ ਰਾਜ ਆ, ਇਹ ਜਿਹੜਾ ਪੁਲਿਸ ਡੰਡਾ ਰਾਜ ਆ, ਇਹਨੂੰ ਬੰਦ ਕਰੋ।
ਲੋਕਤੰਤਰ ਨੂੰ ਬਹਾਲ ਕਰੋ, ਇਹ ਜਿਹੜੀਆਂ ਇਲੈਕਸ਼ਨਾਂ ਕਰਾਓ, ਨਹੀਂ ਇਹਦੇ ਨਤੀਜੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਪਹਿਲਾਂ ਵੀ ਦੇਖਿਆ ਕਿ ਕੱਲੇ ਕੱਲੇ ਅਫਸਰ ਨੂੰ, ਚਾਹੇ ਬੀਡੀਪੀਓ ਘਨੌਰ ਹੈ, ਚਾਹੇ ਐਸਐਚਓ ਘਨੌਰ ਹੈ, ਚਾਹੇ ਡੀਐਸਪੀ ਘਨੌਰ ਹੈ, ਕੋਈ ਅਫਸਰ ਹੋਵੇ ਹੋਰ, ਜਿਹੜੇ ਜਿਹੜੇ ਉੱਥੇ ਗੁੰਡਾ ਰਾਜ ਕਰ ਰਹੇ ਨੇ, ਸਾਰਿਆਂ ਨੂੰ ਬਾਏ ਨੇਮ ਜਿਹੜੇ ਆ ਉਹ ਹਾਈ ਕੋਰਟ ਦੇ ਵਿੱਚ, ਮਾਨਯੋਗ ਹਾਈ ਕੋਰਟ ਦੇ ਵਿੱਚ ਖਿੱਚਾਂਗੇ, ਫਿਰ ਇਕੱਲੇ ਬਖਸ਼ਾਂਗੇ ਨਹੀਂ ਕਿਸੇ ਨੂੰ।
ਠੀਕ ਸਾਹਿਬ, ਸਮਾਂ ਜਿਹੜਾ ਆ ਉਹ ਨਿਕਲ ਗਿਆ, ਖਤਮ ਹੋ ਚੁੱਕਿਆ, ਥੋੜਾ ਬਿਲਕੁਲ ਬਾਕੀ ਆ, ਤੇ ਕਿਵੇਂ ਇਹਨੂੰ ਸਮਾਂ ਵਧਾਉਣ ਦੀ ਵੀ ਮੰਗ ਕੀਤੀ ਗਈ ਹੈ ਕਿ ਸਮਾਂ ਵਧੇ?
ਦੇਖੋ, ਮੈਂ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨਰ ਸਾਹਿਬ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਕੱਲ੍ਹ ਨੂੰ ਆਖਰੀ ਤਰੀਕ ਹੈ ਨੋਮੀਨੇਸ਼ਨ ਦੀ, ਸੋ ਘੱਟੋ ਘੱਟ ਅੱਜ ਹੀ ਕੋਈ ਇੰਸਟਰਕਸ਼ਨਾਂ ਜਾਰੀ ਕਰੋ ਸਮੁੱਚੇ ਡੀਸੀ ਐਸਐਸਪੀਆਂ ਨੂੰ ਕਿ ਕੱਲ੍ਹ ਨੂੰ ਸੁਨਿਸ਼ਚਿਤ ਕੀਤੀ ਜਾਵੇ ਸਿਕਿਉਰਿਟੀ ਉਮੀਦਵਾਰਾਂ ਦੀ, ਔਰ ਇਹ ਜਿਹੜੀ ਤਰੀਕ ਹੈ ਇਹ ਵਧਾਉਣ ਬਾਰੇ ਵੀ ਇਹਨਾਂ ਨੂੰ ਵਿਚਾਰ ਕਰਨਾ ਚਾਹੀਦਾ। ਪਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਮੁੱਚੇ ਪੰਜਾਬ ਦੇ ਅਫਸਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਅਫਸਰ ਬੰਨਿਆ ਸੰਵਿਧਾਨ ਦੀ ਕਿਤਾਬ ਦੇ ਨਾਲ, ਚਾਹੇ ਉਹ ਕਿਤੇ ਵੀ ਐਸਐਸਪੀ ਲੱਗਿਆ, ਕਿਤੇ ਵੀ ਡੀਆਈਜੀ ਲੱਗਿਆ, ਕਿਤੇ ਵੀ ਡੀਸੀ ਲੱਗਿਆ, ਉਹ ਸੰਵਿਧਾਨ ਤੋਂ ਵੱਡਾ ਨਹੀਂ। ਤੇ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਜਿਹੜਾ ਅਫਸਰ ਇਹ ਸਰਕਾਰ ਦੀ ਸ਼ਹਿ ਦੇ ਉੱਤੇ ਵਧੀਕੀਆਂ ਕਰੂਗਾ, ਉਹ ਅਫਸਰ ਕੋਰਟਾਂ ਦੇ ਵਿੱਚ ਜਵਾਬਦੇਹ ਹੈ ਔਰ ਅਫਸਰਾਂ ਨੂੰ ਸਿੱਖਣਾ ਚਾਹੀਦਾ। ਹੁਣ ਜਿਨ੍ਹਾਂ ਨੇ ਤਰਨ ਤਾਰਨ ਵਧੀਕੀਆਂ ਕੀਤੀਆਂ ਸੀ, ਉਹ ਬਚ ਗਏ।
ਨਹੀਂ ਸਾਹਿਬ, ਅਕਾਲੀ ਦਲ ਦਾ ਜਿਹੜਾ ਦਫ਼ਤਰ ਹੈ, ਮੈਂ ਦੱਸਣਾ ਚਾਹੁੰਦਾ, ਸੌਰੀ ਤੁਹਾਡੀ ਗੱਲ ਕੱਟ ਰਿਹਾ ਮੈਂ, ਸੌਰੀ। ਦੇਖੋ ਆਹ ਫੋਨ ਆਇਆ, ਅਕਾਲੀ ਦਲ ਦਾ ਜਿਹੜਾ ਦਫ਼ਤਰ ਆ ਸਾਡਾ ਉੱਥੇ ਘਨੌਰ ਤੇ ਵਕੀਲ ਸਾਹਿਬਾਨ ਦੀ, ਸਾਡੇ ਸਾਰੇ ਕੈਂਡੀਡੇਟ ਇਕੱਠੇ ਹੋ ਕੇ ਕਰ ਰਹੇ ਨੇ, ਉਹ ਦਫ਼ਤਰ ਤੇ ਪੁਲਿਸ ਦੀ ਕਹਿੰਦੇ ਰੇਡ ਪਈ ਆ ਹੁਣ। ਮਤਲਬ ਉਹਦੇ ਬਾਹਰ ਪੰਜਾਬ ਪੁਲਿਸ ਦੀਆਂ ਗੱਡੀਆਂ ਥਾਣੇ ਦੀਆਂ ਉੱਥੇ ਪਹੁੰਚ ਚੁੱਕੀਆਂ ਨੇ ਦਹਿਸ਼ਤ ਪਾਉਣ ਲਈ ਕਿ ਕੋਈ ਫਾਰਮ ਭਰਨ ਵੀ ਨਾ ਇੱਥੇ ਆਵੇ। ਮਤਲਬ ਇਹ ਦੇਖੋ, ਇਹ ਆਹ ਹੁਣ ਫੋਨ ਆਇਆ ਜੀ ਉੱਥੋਂ।
ਦੇਖੋ, ਮੈਂ ਦੇ ਐਸਐਸਪੀ ਵਰੁਣ ਸ਼ਰਮਾ ਔਰ ਸਮੁੱਚੇ ਪੰਜਾਬ ਦੇ ਅਫਸਰ ਉਹ ਇੱਕ ਗੱਲ ਸਮਝ ਲੈਣ, ਜਿਨ੍ਹਾਂ ਨੇ ਤਰਨ ਤਾਰਨ ਵਧੀਕੀਆਂ ਕੀਤੀਆਂ ਸੀ, ਕੀ ਸਰਕਾਰ ਉਹਨਾਂ ਦੇ ਨਾਲ ਖੜ ਗਈ?
ਘਬਰਾਓ ਨਾ, ਆ ਗਿਆ ਆ ਗਿਆ, ਘੰਟੇ ਇੱਕ ਚ ਆ ਗਿਆ।
ਕੀ ਸਰਕਾਰ ਨੇ ਉਹਨਾਂ ਨੂੰ ਕਾਨੂੰਨ ਤੋਂ ਬਚਾ ਲਿਆ? ਫਿਰ ਚਾਹੇ ਡੀਆਈਜੀ ਹੋਣ ਉੱਥੋਂ ਦੇ, ਚਾਹੇ ਉੱਥੋਂ ਦੇ ਐਸਐਸਪੀ ਹੋਣ, ਚਾਹੇ ਉੱਥੋਂ ਦੇ ਐਸਐਚਓ ਹੋਣ, ਡੀਐਸਪੀ ਹੋਣ, ਫਿਰ ਕਾਨੂੰਨ ਦੀ ਮਾਰ ਤੋਂ ਸਰਕਾਰ ਨਹੀਂ ਬਚਾ ਸਕਦੀ। ਸੋ ਇਹ 6 ਮਹੀਨੇ ਦੀ ਸਰਕਾਰ ਹੈ, ਅਫਸਰ ਇਹਨਾਂ ਦੇ ਬਹਿਕਾਵੇ ਚ ਆ ਕੇ ਕਾਨੂੰਨ ਦੀਆਂ ਧੱਜੀਆਂ ਨਾ ਉਡਾਉਣ। ਨਹੀਂ, ਜਿਹੜੇ ਸੰਵਿਧਾਨ ਤੇ ਜਿਹੜੇ ਕਾਨੂੰਨ ਦੇ ਤਹਿਤ ਉਹ ਅਫਸਰ ਲੱਗੇ ਨੇ, ਉਸੇ ਸੰਵਿਧਾਨ ਤੇ ਉਸੇ ਕਾਨੂੰਨ ਦੀ ਕਿਤਾਬ ਦੇ ਵਿੱਚ ਉਹਨਾਂ ਲਈ ਸਜ਼ਾ ਵੀ ਮੁਕੱਰਰ ਹੈ। ਸੋ ਅਦਾਲਤਾਂ ਦੇ ਵਿੱਚ ਜਵਾਬਦੇਹੀ ਹੋਏਗੀ ਔਰ ਜਿਹੜੇ ਵੀ ਅਫਸਰ ਦਾਇਰੇ ਤੋਂ ਬਾਹਰ, ਵਰਦੀ ਦੀ ਮਰਿਆਦਾ ਤੋਂ ਬਾਹਰ ਜਾਣਗੇ, ਔਰ ਜਿੱਦਾਂ ਹੁਣ ਦੱਸਿਆ ਕਿ ਘਨੌਰ ਰੇਡ ਹੋਈ ਹੈ, ਇਹ ਤਾਂ ਫਿਰ ਪੁਲਿਸ ਰਾਜ ਹੋ ਗਿਆ, ਇਹ ਤਾਂ ਡੈਮੋਕ੍ਰੇਸੀ ਰਹੀ ਨਹੀਂ ਵੀ ਜਿਹੜਾ ਤੁਹਾਡੇ ਖਿਲਾਫ ਆਵਾਜ਼ ਚੱਕੂ ਉਹ ਤੇ ਪੁਲਿਸ ਚਾੜ੍ਹ ਦਿਓਗੇ। ਹੁਣ ਮੈਂ ਪਟਿਆਲੇ ਦੇ ਐਸਐਸਪੀ ਨੂੰ ਕਹਿਣਾ ਚਾਹੁੰਦਾ ਵੀ ਸਵੇਰੇ ਪਟਿਆਲਾ ਸਮੇਤ ਘਨੌਰ ਸਮੇਤ ਸਾਰੇ ਕਿਤੇ ਕਾਗਜ਼ ਭਰੇ ਜਾਣਗੇ। ਹੁਣ ਜਿੰਨੀ ਪੁਲਿਸ ਕਿੱਥੇ ਚਾੜ੍ਹਨੀ ਹੈ ਉੱਥੇ ਚਾੜ੍ਹ ਕੇ ਦਿਖਾਓ। ਹੁਣ ਹਰ ਇੱਕ ਚੀਜ਼ ਨੂੰ ਬਰਾਬਰ ਤੁਹਾਨੂੰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਜਵਾਬ ਦੇਗਾ।
ਠੀਕ ਹੈ।